wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। Punjab ਦੀ ਸਿਆਸਤ ਦੇ ਨਾਲ ਜੁੜੀ ਹੋਈ, ਖਾਸ ਤੌਰ ਤੇ Punjab ਦੀ ਪੰਥਕ ਤੇ ਸਿੱਖ ਸਿਆਸਤ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਹੈ। ਅੱਜ ਅਮ੍ਰਿ/ਤ.ਪਾਲ ਸਿੰਘ ਦੇ ਪਿਤਾ ਹੋਣਾ ਨੇ, ਜਿਹੜੇ ਅਮ੍ਰਿ/ਤ.ਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਵੀ ਨੇ ਅਤੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਸਮੇਂ ਬੰਦ ਨੇ, ਨੈਸ਼ਨਲ ਸਿਕਿਉਰਿਟੀ ਐਕਟ ਉਹਨਾਂ ਦੇ ਉੱਤੇ ਲੱਗਾ ਹੋਇਆ। ਉਹਨਾਂ ਦੇ ਪਿਤਾ ਜੀ ਨੇ ਅੱਜ Punjab ਦੇ ਵਿੱਚ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ। ਦਰਅਸਲ ਅਮ੍ਰਿ/ਤ.ਪਾਲ ਸਿੰਘ ਜਦੋਂ ਤੋਂ ਉਹਨਾਂ ਨੇ ਆਪਣੀ ਜਿਹੜੀ Punjab ਦੇ ਵਿੱਚ ਜਿਹੜੀ ਸਿਆਸੀ ਪਾਰੀ ਦੀ ਸ਼ੁਰੂਆਤ ਕੀਤੀ ਸੀ, ਜਦੋਂ ਉਹਨਾਂ ਨੂੰ ਦਸਤਾਰਬੰਦੀ ਕੀਤੀ ਗਈ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਅਮ੍ਰਿ/ਤ.ਪਾਲ ਸਿੰਘ ਨੂੰ 4 ਸਾਲ ਪੂਰੇ ਹੋ ਚੁੱਕੇ ਨੇ ਉਸ ਪਾਰੀ ਦੀ ਸ਼ੁਰੂਆਤ ਕੀਤੀ ਹੋਈ ਨੂੰ। ਉਸ ਤੋਂ ਬਾਅਦ ਬਹੁਤ ਸਾਰੀਆਂ ਉਹਨਾਂ ਵੱਲੋਂ ਪੋਲੀਟੀਕਲ ਮੁਹਿੰਮਾਂ ਵੀ ਚਲਾਈਆਂ ਗਈਆਂ, ਜਿਸ ਦੇ ਵਿੱਚ ਖਾਸ ਤੌਰ ਤੇ Punjab ਦੇ ਵਿੱਚ ਨਸ਼ਿਆਂ ਨੂੰ ਲੈ ਕੇ ਮੁਹਿੰਮ ਚਲਾਈ ਗਈ, Punjab ਦੇ ਵਿੱਚ ਅੰਮ੍ਰਿਤ ਛਕਾਏ ਗਏ, ਵਹੀਰਾਂ ਚਲਾਈਆਂ ਗਈਆਂ। ਸੋ ਇਹ ਪੂਰੀ ਸਿਆਸਤ ਉਹਨਾਂ ਵੱਲੋਂ ਵੱਡੇ ਲੰਮੇ ਸਮੇਂ ਤੱਕ ਕੀਤੀ ਗਈ। ਸੋ ਅੱਜ 4 ਸਾਲ ਅਮ੍ਰਿ/ਤ.ਪਾਲ ਸਿੰਘ ਨੂੰ ਪੂਰੇ ਹੋਏ ਨੇ ਉਹਨਾਂ ਦੀ ਪਾਰਟੀ ਨੂੰ। ਸੋ ਸਿਆਸੀ ਪਾਰਟੀ ਦਾ ਐਲਾਨ ਕੀਤਾ ਗਿਆ ਅੱਜ ਅਮ੍ਰਿ/ਤ.ਪਾਲ ਸਿੰਘ ਦੇ ਪਿਤਾ ਵੱਲੋਂ। ਇਹ ਵੀ ਕਿਹਾ ਗਿਆ ਕਿ ਇਹ ਜਿਹੜੀ ਪਾਰਟੀ ਹੈ Punjab ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੇਗੀ। ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਉਹਨਾਂ ਦੇ ਪਿਤਾ ਜੀ। ਉਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕੀਤਾ ਤੇ ਖਾਸ ਗੱਲਾਂ ਕੀਤੀਆਂ ਨੇ ਕਈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ Punjab ਦੇ ਵਿੱਚ ਜਿਹੜੀ ਪ੍ਰਤੀਨਿਧਤਾ Punjab ਦੀ, ਉਹ ਇੱਕ ਪ੍ਰਾਂਤਕ ਪਾਰਟੀ ਹੈ, ਜਿਹੜੀ ਸਾਡੇ ਸੂਬੇ ਦੀ ਆਮ ਪਾਰਟੀ ਹੈ, ਉਹ ਜਿਹੜੀ ਪ੍ਰਤੀਨਿਧੀ ਕਰਦੀ ਸੀ, ਜਿਹੜੀ Punjab ਦੀ ਪ੍ਰਤੀਨਿਧਤਾ ਕੀਤੀ ਜਾਂਦੀ ਸੀ ਪਹਿਲਾਂ, ਉਹ ਪ੍ਰਤੀਨਿਧਤਾ ਕਿਤੇ ਨਾ ਕਿਤੇ ਕੇਂਦਰ ਦੇ ਵਿੱਚ ਨਹੀਂ ਹੋ ਰਹੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ Punjab ਨੂੰ ਜਿਹੜੇ ਆਗੂ ਰਿਪਰੈਜ਼ੈਂਟ ਕਰਦੇ ਨੇ, ਕਿਤੇ ਨਾ ਕਿਤੇ ਕੇਂਦਰ ਵੱਲੋਂ ਉਹਨਾਂ ਆਗੂਆਂ ਦੇ ਉੱਤੇ ਦਬਾਅ ਪਾਇਆ ਜਾਂਦਾ। ਸੋ ਇਸੇ ਕਮੀ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਇੱਕ ਰੀਜਨਲ ਪਾਰਟੀ, ਇੱਕ ਖੇਤਰੀ ਪਾਰਟੀ ਬਣਾਉਣ ਦਾ ਸੱਦਾ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹਮ ਖਿਆਲੀ ਜਿਹੜੇ ਸਿਆਸੀ ਆਗੂ ਨੇ ਤੇ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਇਹ ਜਾਣਕਾਰੀ ਵੀ ਦਿੱਤੀ ਹੈ ਕਿ ਅਮ੍ਰਿ/ਤ.ਪਾਲ ਸਿੰਘ ਹੋਣਾ ਨੇ ਉਹਨਾਂ ਨੂੰ ਇਹ ਵੀ ਖੁੱਲ੍ਹ ਦਿੱਤੀ ਹੈ ਕਿ ਤੁਸੀਂ, ਯਾਨੀ ਕਿ ਅਮ੍ਰਿ/ਤ.ਪਾਲ ਸਿੰਘ ਉਹਨਾਂ ਦੇ ਪਿਤਾ ਸਿਆਸੀ ਤੌਰ ਤੇ ਜ਼ਮੀਨੀ ਪੱਧਰ ਤੇ Punjab ਦੇ ਵਿੱਚ ਵਿਚਰ ਰਹੇ ਨੇ ਤੇ ਉਹ ਬਿਹਤਰ ਜਾਣਦੇ ਨੇ ਅਮ੍ਰਿ/ਤ.ਪਾਲ ਸਿੰਘ ਨਾਲੋਂ ਜ਼ਿਆਦਾ ਕਿ Punjab ਦੇ ਵਿੱਚ ਇਸ ਸਮੇਂ ਸਿਆਸੀ ਟੈਂਪਰਾਮੈਂਟ ਕੀ ਹੈ। ਸੋ ਉਹਨਾਂ ਨੂੰ ਛੁੱਟੀ ਦਿੱਤੀ ਅਮ੍ਰਿ/ਤ.ਪਾਲ ਸਿੰਘ ਉਹਨਾਂ ਨੇ ਕਿ ਤੁਸੀਂ ਜੋ ਬਿਹਤਰ ਸਮਝਦੇ ਹੋ, ਜੇ ਸਿਆਸੀ ਪਾਰਟੀ ਬਣਾਉਣੀ ਚਾਹੁੰਦੇ ਹੋ ਤਾਂ ਬਣਾਓ। ਇਹ ਗੱਲ ਅਮ੍ਰਿ/ਤ.ਪਾਲ ਸਿੰਘ ਦੇ ਪਿਤਾ ਨੇ ਕਹੀ ਹੈ। ਸੋ Punjab ਦੇ ਵਿੱਚ ਜਲਦ ਹੀ ਇੱਕ ਨਵੀਂ ਸਿਆਸੀ ਪਾਰਟੀ ਦੇਖਣ ਨੂੰ ਮਿਲ ਸਕਦੀ ਹੈ। ਖਾਸ ਤੌਰ ਤੇ ਅਮ੍ਰਿ/ਤ.ਪਾਲ ਸਿੰਘ ਉਹਨਾਂ ਦੀ ਜਿਸ ਕਿਸਮ ਦੀ ਸਿਆਸਤ ਰਹੀ ਹੈ Punjab ਦੇ ਵਿੱਚ, ਜਦੋਂ ਉਹ ਬਾਹਰ ਸੀਗੇ, ਜਦੋਂ ਉਹ ਐਮਪੀ ਨਹੀਂ ਸਨ, ਉਦੋਂ ਉਹਨਾਂ ਦੀ ਸਿਆਸਤ ਦੇ ਉੱਪਰ ਇੱਕ ਪੰਥਕ ਸਿਆਸਤ ਭਾਰੂ ਰਹਿੰਦੀ ਸੀ। ਖਾਸ ਤੌਰ ਤੇ ਅੰਮ੍ਰਿਤ ਵੀ ਛਕਾਉਂਦੇ ਸਨ, ਨੌਜਵਾਨ ਵੀ ਵੱਡੇ ਪੱਧਰ ਤੇ ਉਹਨਾਂ ਦੇ ਨਾਲ ਸਨ। ਇੱਕ ਖਾਸ ਨੁਕਤਾ ਵੀ ਇਹ ਵੀ ਸੀ ਵੀ ਉਹ ਨਸ਼ਿਆਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਦੇ ਸੀ, ਫੜਦੇ ਵੀ ਸਨ ਨਸ਼ਾ ਜਿਹੜੇ ਵੇਚਣ ਵਾਲੇ, ਉਹ ਵਪਾਰੀਆਂ ਨੂੰ ਵੀ ਫੜਦੇ ਸਨ ਤੇ ਖਾਸ ਤੌਰ ਤੇ ਨੌਜਵਾਨਾਂ ਨੂੰ ਵੀ ਨਸ਼ੇ ਤੋਂ ਬਚਾਉਂਦੇ ਸਨ।
ਸੋ ਇਹ ਪੂਰੀ ਮੁਹਿੰਮ ਅਮ੍ਰਿ/ਤ.ਪਾਲ ਸਿੰਘ ਉਹਨਾਂ ਵੱਲੋਂ ਚਲਾਈ ਗਈ ਸੀ, ਪਰ ਇਸ ਸਮੇਂ ਜਿਹੜੇ ਅਮ੍ਰਿ/ਤ.ਪਾਲ ਸਿੰਘ ਨੇ ਉਹ ਜੇਲ੍ਹ ਦੇ ਵਿੱਚ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਜੇਕਰ ਕੁਝ ਦਿਨਾਂ ਦੇ ਅੰਦਰ ਜਾਂ ਕੁਝ ਮਹੀਨਿਆਂ ਦੇ ਅੰਦਰ Punjab ਦੇ ਵਿੱਚ ਇਸ ਕਿਸਮ ਦੀ ਕੋਈ ਸਿਆਸੀ ਪਾਰਟੀ ਹੋਂਦ ਵਿੱਚ ਆਉਂਦੀ ਹੈ, ਕਿ ਅਮ੍ਰਿ/ਤ.ਪਾਲ ਸਿੰਘ ਵਰਗਾ ਲੀਡਰ ਉਹਨਾਂ ਨੂੰ ਮਿਲ ਜੂਗਾ? Punjab ਦੇ ਵਿੱਚ ਹੋਰ ਕੋਈ ਆਗੂ ਹੈ ਜਿਹੜਾ ਬਾਹਰ ਆ ਕੇ ਅਮ੍ਰਿ/ਤ.ਪਾਲ ਸਿੰਘ ਦੀ ਭੂਮਿਕਾ ਅਦਾ ਕਰ ਸਕੇ ਜਾਂ ਅਮ੍ਰਿ/ਤ.ਪਾਲ ਸਿੰਘ ਦੇ ਅਲਟਰਨੇਟਿਵ ਦੇ ਤੌਰ ਤੇ ਕੰਮ ਕਰ ਸਕੇ, ਜਾਂ ਜਦੋਂ ਤੱਕ ਅਮ੍ਰਿ/ਤ.ਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ ਉਸ ਕਿਸਮ ਦੀ ਅਗਵਾਈ Punjab ਦੇ ਵਿੱਚ ਉਸ ਕਿਸਮ ਦੀ ਸਿਆਸਤ ਨੂੰ ਦੇ ਸਕਣ? ਸੋ ਇਹ ਬਹੁਤ ਵੱਡੇ ਸਵਾਲ ਨੇ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ ਆ ਕਿ ਜੋ Punjab ਦੇ ਹਾਲਾਤ ਬਹੁਤ ਨਾਜ਼ੁਕ ਦੌਰ 'ਚੋਂ ਗੁਜ਼ਰ ਰਹੇ ਆ, ਰਾਜਨੀਤਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਹਰੇਕ ਜਗ੍ਹਾ ਤੇ ਬੜਾ ਵੱਡਾ ਨਿਗਾਰ ਆ, ਧਾਰਮਿਕ ਤੌਰ ਤੇ ਵੀ, ਤੇ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਕਿਰਪਾ ਕਰੋ, ਇਹ Punjab ਦੀ ਧਰਤੀ ਤੇ ਤਰਸ ਕਰੋ ਤੇ ਇਹਦੇ ਵਾਸਤੇ ਤੁਸੀਂ ਕੋਈ ਯੋਗ ਅਗਵਾਈ ਬਖਸ਼ੋ ਸਾਨੂੰ। ਤੋ ਅਸੀਂ ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਜਿਹੜੀ ਪੂਰੇ Punjab ਦੇ ਇਹ ਜਿਹੜੇ ਸਮਾਜਿਕ, ਰਾਜਨੀਤਿਕ, ਆਰਥਿਕ ਜਿਹੜੇ ਵੀ ਕਾਰਜ ਆ, ਉਹ ਕਰਨ ਵਾਸਤੇ ਸਾਨੂੰ ਬਲ ਬੁੱਧੀ ਬਖਸ਼ਣ। ਅਸੀਂ ਸਾਰੀਆਂ ਸੰਗਤਾਂ ਦਾ ਕਾਫੀ ਪਹਿਲਾਂ ਵੀ ਸੁਝਾਅ ਲੈ ਚੁੱਕੇ ਹਾਂ ਤੇ ਬਾਕੀ ਅਸੀਂ ਅੱਜ ਉਹਨਾਂ ਕੋਲ ਆਗਿਆ ਲਈ ਆ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਸਾਰੇ ਉਹ ਰਾਜਨੀਤਿਕ ਲੋਕਾਂ ਕੋਲੋਂ, ਧਾਰਮਿਕ ਲੋਕਾਂ ਕੋਲ, ਸਾਰਿਆਂ ਕੋਲ ਸੁਝਾਅ ਲੈ ਕੇ ਫਿਰ ਅਸੀਂ ਇਹ ਜੋ Punjab ਦੇ ਸਿੱਖ ਹਿੱਤਾਂ ਦੀ ਪੂਰਤੀ ਕਰਦੀ ਹੋਊ ਪਾਰਟੀ, ਉਹ ਜੇ ਅਸੀਂ ਸਾਰਾ ਉਹਦਾ ਢਾਂਚਾ ਜਾਂ ਸਾਰੀਆਂ ਉਹਦੀ ਸੋਚ ਅਨੁਸਾਰ, ਗੁਰੂ ਸਾਹਿਬ ਦੀ ਸੋਚ ਅਨੁਸਾਰ ਸਭ ਦੇ ਭਲੇ ਲਈ ਅਸੀਂ ਸਾਰੀ ਜਾਤ ਪਾਤ, ਧਰਮ ਤੋਂ, ਮਜ਼ਹਬ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੇ ਦੇ ਸਿਧਾਂਤ ਨੂੰ ਦ੍ਰਿੜਾਉਣ ਵਾਲੀ ਪਾਰਟੀ ਅਸੀਂ ਬਣਾਵਾਂਗੇ।
ਬਾਪੂ ਜੀ, ਨਾਮ
ਨਾਂ ਕੀ ਰੱਖਿਆ ਗਿਆ ਜੀ?
ਨਹੀਂ, ਨਾਮ ਅਜੇ ਅਸੀਂ ਜੀ ਆਗਿਆ ਲਈ ਹੈ, ਹੁਣ ਉਸ ਤੋਂ ਬਾਅਦ ਸੰਗਤਾਂ ਦੇ ਰਾਏ ਨਾਲ ਨਾਮ ਵੀ ਅਸੀਂ ਜਾਂ ਉਹਦਾ ਕੀ ਸਿਸਟਮ ਕੀ, ਸਾਰਾ ਕੁਝ ਉਹਦਾ ਸੰਵਿਧਾਨ ਵੀ ਅਸੀਂ ਬਾਅਦ 'ਚ ਹੀ ਅਸੀਂ ਤਿਆਰ ਕਰਾਂਗੇ।
ਬਾਪੂ ਜੀ, ਕੀ ਕੀ ਕਾਰਨ ਸਮਝਦੇ ਜਿਹੜੀ ਨਵੀਂ ਪਾਰਟੀ ਦਾ ਐਲਾਨ ਕਰਨ ਦੇ ਇੱਕਦਮ ਪੈ ਗਿਆ, ਕੀ ਕਾਰਨ ਸਮਝਦੇ?
ਨਹੀਂ, ਕਾਰਨ ਜੀ Punjab 'ਚ ਇਹ ਰਾਜਨੀਤਿਕ ਹਾਲਾਤ ਬਹੁਤ ਬੁਰੇ ਹੋ ਗਏ। ਸਾਡੀ ਕੋਈ ਖੇਤਰੀ ਧਿਰ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਾਨੂੰ ਦਿੱਲੀ ਤੋਂ ਚਲਾਉਂਦੀਆਂ, ਉਹ ਜਦੋਂ ਵੀ ਸਾਡੇ ਚੰਗੇ ਚੰਗੇ ਲੀਡਰਾਂ ਨੂੰ ਜਾਂ ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ ਬੰਦੇ ਸੀਗੇ, ਜਿਹੜੇ ਆਪਣੇ ਆਪ ਨੂੰ ਬਹੁਤ ਕਹਿੰਦੇ ਕਹਾਉਂਦੇ ਸੀਗੇ, ਉਹਨਾਂ ਨੂੰ ਵੀ ਪਾਸੇ ਕਰਨ ਲੱਗਿਆਂ ਮਿੰਟਾਂ 'ਚ ਕਰ ਦਿੱਤਾ। ਹੁਣ ਮੇਰਾ ਖਿਆਲ ਹੈ Bhagwantmann ਨਾਲ ਵੀ ਇਹੋ ਹੀ ਹਾਲਤ ਹੋਣ ਵਾਲੀ ਹੈ, ਕਿਉਂਕਿ ਜੇ ਸਾਡਾ ਕੋਈ ਮੰਤਰੀ ਬਣਨਾ, ਜੇ ਸਾਡੇ ਫੈਸਲੇ ਸਾਰੇ ਉੱਥੋਂ ਦਿੱਲੀਓਂ ਹੋ ਕੇ ਆਉਂਦੇ ਆ। ਹੁਣ ਤੁਸੀਂ ਦੇਖਿਆ ਸਾਰਾ ਕੁਝ ਉਹ ਉੱਥੋਂ ਹੀ ਚੱਲ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਤੇ ਜਾਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਫੈਸਲੇ ਵੱਡਾ ਤੇਰਾ ਦਰਬਾਰ ਸੱਚਾ ਤੋਂ ਤਖਤ ਤੇਰੇ ਤਖਤ ਤੋਂ ਹੋਇਆ ਕਰਨ ਤੇ ਤੇਰੀ ਸੋਚ ਅਨੁਸਾਰ ਸਭ ਦੇ ਭਲੇ ਲਈ ਕੋਈ ਕਿਸੇ ਵਾਸਤੇ ਈਰਖਾ ਨਫ਼ਰਤ ਨਾ ਹੋਵੇ, ਨਾ ਕੋਈ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਾਈ, ਸਾਰਿਆਂ ਦੇ ਭਲੇ ਵਾਸਤੇ, ਇਹ ਨਹੀਂ ਕਿ ਕਿਸੇ ਪਰਿਵਾਰਕ ਹਿੱਤਾਂ ਲਈ ਨਹੀਂ, ਪੂਰਤੀ ਲਈ ਨਹੀਂ, ਇਹ Punjab ਦੇ ਚੜ੍ਹਦੀ ਕਲਾ ਲਈ, ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਇਹ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ। ਬਾਕੀ ਕਰਨ ਕਰਾਵਨਹਾਰ ਗੁਰੂ ਸਾਹਿਬ ਉਹਨਾਂ ਹੀ ਕਰਾਉਣਾ।
ਠੀਕ ਹੈ।
ਨਵੀਂ ਖੇਤਰੀ ਪਾਰਟੀ ਹੋ ਸਕਦੀ ਹੈ, ਅਕਾਲੀ ਦਲ ਦਾ ਬਦਲ ਹੋ ਸਕਦਾ, ਕੀ ਲੱਗਦਾ ਹੈ?
ਨਹੀਂ, ਅਸੀਂ ਖੇਤਰੀ ਪਾਰਟੀ ਵਾਸਤੇ, ਖੇਤਰੀ ਪਾਰਟੀ ਹੁਣ ਖਤਮ ਹੋ ਚੁੱਕੀ। ਸਾਡੇ ਜਿੰਨੇ ਵੀ ਦਿਨੋਂ ਦਿਨ ਸਾਡਾ ਜਿਹੜੀ ਗਲਾ ਘੁੱਟਦਾ ਜਾ ਰਿਹਾ, ਸਾਨੂੰ ਕਿਸੇ ਪਾਸਿਓਂ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੇ ਸਾਡੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ, ਸਾਡੇ ਨਾਲ ਕਿਤੇ ਵੀ ਇਨਸਾਫ ਨਹੀਂ ਹੋ ਰਿਹਾ। ਉਹ ਐਲਾਨ ਤੇ ਅਸੀਂ ਪਾਰਟੀ ਦਾ ਤੇ
ਇੱਥੇ ਅਰਦਾਸ
ਨਹੀਂ, ਨਾਮ ਆ ਜਾਊਗਾ ਕੋਈ ਉਸ ਤੋਂ ਪਹਿਲਾਂ?
ਇਹ ਹਾਂਜੀ, ਕੋਸ਼ਿਸ਼ ਕਰਦੇ ਹਾਂ ਹੁਣ ਇਹਦੇ ਬਾਰੇ 'ਚ ਜੋ ਸੰਗਤਾਂ ਦੇ ਸੁਝਾਅ, ਜੋ ਉਹਦਾ ਪਾਰਟੀ ਦਾ ਸੰਵਿਧਾਨ, ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ 'ਚ ਅਸੀਂ ਫਿਰ ਜੋ ਵੀ ਉਹਦਾ ਏਜੰਡਾ ਹੋਊਗਾ, ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਂ ਕਿਸੇ ਵੱਡੇ ਇਕੱਠ 'ਚ ਅਸੀਂ ਕਰਦੇ।
ਬਾਬਾ ਜੀ, ਤੁਸੀਂ ਮੁੱਖ ਮੰਤਰੀ ਬਦਲਣ ਦੀ ਗੱਲ ਕੀਤੀ, ਲੱਗਦਾ ਕਿ Punjab ਦਾ ਨਵਾਂ ਮੁੱਖ ਮੰਤਰੀ ਜਿਹੜਾ ਹੁਣ ਕੁਝ ਟਾਈਮ ਬਾਅਦ ਜਿਹੜਾ ਮਿਲਦਾ ਹੋਇਆ ਨਜ਼ਰ ਆਏਗਾ? ਕਿਉਂਕਿ ਜਿਸ ਤਰ੍ਹਾਂ ਅਕਾਸ ਲਗਾਈਆਂ ਜਾ ਰਹੀਆਂ ਨੇ ਕਿ Bhagwantmann ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਮੈਂ ਇੱਥੇ ਕਿ ਦਿੱਲੀ ਦਾ ਹੁਕਮ ਚੱਲਣਾ ਜੀ, ਜਦੋਂ ਉਹਨਾਂ ਦੀ ਮਰਜ਼ੀ ਹੋਈ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ, ਉਹਨਾਂ ਦੀ ਸਿਹਤ ਦਾ ਬਣਾ ਕੇ ਜਾਂ ਕੋਈ ਹੋਰ ਬਣਾ ਕੇ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਊਗਾ ਤੇ ਉਹਨਾਂ ਦੇ ਆਪਣੇ ਹੋਰ ਕਿਸੇ ਚਹੇਤੇ ਨੂੰ। ਤੇ ਸਾਡਾ ਵੀ ਇੱਦਾਂ ਦਾ ਕਿਰਦਾਰ ਹੋ ਚੁੱਕਾ, ਸਾਡੇ ਵੀ 92 ਕੋਈ ਆਵਾਜ਼ ਨਹੀਂ ਚੁੱਕੂਗਾ ਕਿ ਇਹਨੇ Bhagwantmann ਨੇ ਪਾਰਟੀ ਨੂੰ ਖੜਾ ਕਰਨ ਵਾਲਾ ਸੀ। ਚਾਹੇ ਠੀਕ ਹੈ ਕਿ ਉਹਨੇ ਸਾਡੇ ਲੋਕਾਂ ਨਾਲ ਵੀ ਬਹੁਤ ਜ਼ੁਲਮ ਕੀਤਾ, ਪਰ ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਕਮਾਂਡ ਜਿਹੜੇ ਸਾਡੇ ਲੋਕਾਂ ਦੇ ਹੱਥ 'ਚ ਹੋਣੀ ਚਾਹੀਦੀ ਸੀ। ਇਹ ਨਹੀਂ ਕਿ ਉਹ ਜਦੋਂ ਚਾਹਣ ਜਿਹਨੂੰ ਮਰਜ਼ੀ ਬਣਾ ਦੇਣ, ਜਿਹਨੂੰ ਮਰਜ਼ੀ ਢਾਹ ਦੇਣ। ਇਹਨਾਂ ਚੀਜ਼ਾਂ ਤੋਂ ਤੰਗ ਹੋ ਕੇ ਅਸੀਂ ਇਹ ਸਾਰਾ
ਇਹਦੇ ਵਿੱਚ ਪੰਥਕ ਧਿਰਾਂ ਜਿਹੜੀਆਂ Punjab ਦੀਆਂ ਹੋਣਗੀਆਂ, ਉਹਨਾਂ ਦਾ ਰਲੇਵਾਂ ਹੋਊਗਾ? ਕੁਝ ਰਾਜਨੀਤਿਕ ਧਿਰਾਂ ਵੀ ਹੈਗੀਆਂ ਸਰਗਰਮ, ਉਹਨਾਂ ਦਾ ਰਲੇਵਾਂ ਹੋ ਸਕਦਾ ਜਿਹੜੀਆਂ Punjab ਦੀਆਂ?
ਹੋਊਗਾ। ਠੀਕ ਹੈ ਜੀ, ਜਿਹੜੇ ਕੋਈ ਸੁਹਿਰਦ ਲੋਕ ਹੋਣਗੇ, ਜਿਨ੍ਹਾਂ ਤੇ ਕੋਈ ਦਾਗ ਨਾ ਹੋਊਗਾ, ਜਾਂ ਜਿਹੜੇ ਕੋਈ ਕੌਮ ਨੂੰ ਸਮਰਪਿਤ ਜਾਂ Punjab ਨੂੰ ਸਮਰਪਿਤ ਲੋਕ ਹੋਣਗੇ, ਉਹਨਾਂ ਨੂੰ ਲਿਆ ਜਾ ਸਕਦਾ। ਤੇ ਜਿਹੜੇ ਅੱਗੇ ਜਿਨ੍ਹਾਂ ਨੇ ਕੌਮ ਨਾਲ ਜਾਂ ਕੋਈ ਧੋਖੇਬਾਜ਼ੀਆਂ ਕੀਤੀਆਂ ਹੋਣਗੀਆਂ, ਉਹਨਾਂ ਤੋਂ ਅਸੀਂ ਥੋੜ੍ਹਾ ਗੁਰੇਜ਼ ਕਰਾਂਗੇ।
ਠੀਕ।
ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਉਸ ਕਿਸਮ ਦੀ ਜਿਹੜੀ ਪੋਲੀਟੀਕਲ ਐਕਟਿਵਿਜ਼ਮ ਆ, ਸਿਆਸੀ ਤੌਰ ਤੇ ਜਿਹੜੀ ਚੇਤਨਤਾ ਆ, ਜਾਂ ਉਸ ਕਿਸਮ ਦਾ ਤੇਜ਼ ਤਰਾਰ ਕਿਸਮ ਦਾ ਆਗੂ ਬਾਹਰ ਜਿਹੜੇ ਆਗੂ ਨੇ ਜਾਂ ਅਮ੍ਰਿ/ਤ.ਪਾਲ ਸਿੰਘ ਦੇ ਪਿਤਾ ਨੇ, ਉਸ ਕਿਸਮ ਦੀ ਪੋਲਿਟਿਕਸ ਕਰ ਸਕਣਗੇ, ਉਸ ਕਿਸਮ ਦੀ ਜਵਾਬਦੇਹੀ, ਉਸ ਕਿਸਮ ਦੇ ਪੋਲੀਟੀਕਲ ਬਿਆਨ, ਇਹ ਵੀ ਬਹੁਤ ਵੱਡਾ ਸਵਾਲ ਹੈ। ਜੇ ਕੁਝ ਆਗੂ ਜਾਂ ਕੁਝ ਹੋਰ ਸੰਗਠਨ ਇਹਨਾਂ ਦੇ ਨਾਲ ਪਾਰਟੀ ਦੇ ਵਿੱਚ ਆਉਂਦੇ ਵੀ ਨੇ ਤਾਂ ਅਮ੍ਰਿ/ਤ.ਪਾਲ ਸਿੰਘ ਵਰਗੀ ਸਿਆਸਤ ਕਰ ਸਕਣਗੇ? ਇਹ ਬਹੁਤ ਵੱਡੇ ਸਵਾਲ ਨੇ। ਹਾਲਾਂਕਿ ਅਮ੍ਰਿ/ਤ.ਪਾਲ ਸਿੰਘ ਜਦੋਂ ਤੱਕ ਜੇਲ੍ਹ ਦੇ ਵਿੱਚ ਨੇ ਉਦੋਂ ਤੱਕ ਉਨੀ ਜ਼ਿਆਦਾ ਤੇਜ਼ ਤਰਾਰ ਸਿਆਸਤ ਦੀ ਉਮੀਦ ਤਾਂ ਨਹੀਂ ਕੀਤੀ ਜਾ ਸਕਦੀ, ਪਰ Punjab ਦੇ ਵਿੱਚ ਫਿਲਹਾਲ ਇੱਕ ਸਿਆਸੀ ਪਾਰਟੀ ਹੋਂਦ ਵਿੱਚ ਆ ਸਕਦੀ ਹੈ ਅਗਲੇ ਕੁਝ ਦਿਨਾਂ ਦੇ ਵਿੱਚ। ਇਸ ਗੱਲ ਦਾ ਬਹੁਤ ਲੰਮੇ ਸਮੇਂ ਤੋਂ, ਜਦੋਂ ਤੋਂ ਪਿਛਲੇ 3-4 ਮਹੀਨਿਆਂ ਤੋਂ ਇਹ ਗੱਲ ਚੱਲ ਰਹੀ ਹੈ ਕਿ ਜਲਦ ਹੀ ਅਮ੍ਰਿ/ਤ.ਪਾਲ ਸਿੰਘ ਦੀ ਜਿਹੜੀ ਗਰੁੱਪ ਹੈ ਉਹਦੇ ਵੱਲੋਂ ਸਿਆਸੀ ਪਾਰਟੀ ਬਣਾਈ ਜਾ ਸਕਦੀ ਹੈ। ਖਾਸ ਤੌਰ ਤੇ ਜਿਹੜਾ ਖਲਾਅ ਹੈ Punjab ਦੀ ਸਿੱਖ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਡਾਊਨਫਾਲ ਦੇ ਨਾਲ ਇਹ ਖਲਾਅ ਹੋਰ ਵਧਿਆ। ਇਸ ਖਲਾਅ ਨੂੰ ਪੂਰਾ ਕਰਨ ਦੀ ਵੀ ਕੋਸ਼ਿਸ਼ ਰਹੇਗੀ। ਹੁਣ ਆਉਂਦੇ ਦਿਨਾਂ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਅਮ੍ਰਿ/ਤ.ਪਾਲ ਸਿੰਘ ਦੇ ਪਿਤਾ ਦੇ ਇਸ ਬਿਆਨ ਤੋਂ ਬਾਅਦ ਪੋਲੀਟੀਕਲ ਰਿਐਕਸ਼ਨ ਕਿਸ ਕਿਸਮ ਦਾ ਆਉਂਦਾ ਹੈ। ਖਾਸ ਤੌਰ ਤੇ ਸਿੱਖ ਸਿਆਸਤ ਦੇ ਵਿੱਚ ਜਿਹੜੇ ਆਗੂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਜਿਹੜੇ ਸੁਧਾਰ ਲਹਿਰ ਦੇ ਆਗੂ ਨੇ, ਉਹਨਾਂ ਵੱਲੋਂ ਕਿਸ ਕਿਸਮ ਦਾ ਪੋਲੀਟੀਕਲ ਰਿਐਕਸ਼ਨ ਆਉਂਦਾ ਹੈ ਤੇ Punjab ਦੇ ਵਿੱਚ ਹੋਰ ਜਿਹੜੀਆਂ ਸਿਆਸੀ ਧਿਰਾਂ ਨੇ ਇਸ ਪੋਲੀਟੀਕਲ ਪਾਰਟੀ ਦੇ ਐਲਾਨ ਤੋਂ ਬਾਅਦ ਉਹਨਾਂ ਦਾ ਕਿਸ ਕਿਸਮ ਦਾ ਰਿਐਕਸ਼ਨ ਆਉਂਦਾ, ਇਹ ਦੇਖਣ ਵਾਲੀ ਗੱਲ ਹੋਵੇਗੀ।